ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨਾ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ।
ਬਾਹਰ
ਮੇਰੇ ਮੂੰਹ ਦੀ ਸਮਾਈਲ ਤੇ ਰੌਲਾ ਰੱਪਾ ਹੁੰਦਾ ਦੇਖ ਕੇ ਤੁਸੀਂ ਸਮਝ ਗਏ ਹੋਵੋਗੇ ਅੱਜ ਆਪਣੇ ਪਈ ਜਾਂਦੀ ਹੈ ਜੀ ਛੱਤ।
ਆਪਾਂ ਪਹੁੰਚ ਗਏ ਢਾਣੀ ਤੇ ਮੰਮੀ ਬਣਾਉਂਦੀ ਹੈ ਪ੍ਰਸ਼ਾਦ।
ਕੰਮ ਛੱਤ ਦਾ ਹੋ ਗਿਆ ਸਟਾਰਟ।
ਸਤਿ ਸ਼੍ਰੀ ਅਕਾਲ ਬੁਲਾ ਮੰਮੀ।
ਤੇ ਤੇ ਆਪਣੇ ਕੀ ਨਾਂ ਲੈਂਦੇ ਹੁੰਦੇ, ਹੁਣ ਆਪਾਂ ਬਣਾਉਂਦੇ ਸੀਗੇ ਸੂਜੀ ਦਾ ਪ੍ਰਸ਼ਾਦ।
ਚਲੋ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਨਾ, ਬਹੁਤ ਜ਼ਿਆਦਾ।
ਤੇ ਉਹ ਲੈ ਜਿਹੜੇ ਲਾਈਟਿੰਗ ਵਾਲੀਆਂ ਪੈਪਾਂ ਪੂਪਾਂ ਜਿਹੜਾ ਉਹ ਵੀਰਾ ਇੱਕ ਆਇਆ ਸੀ, ਉਹ ਪਾ ਕੇ ਜਾ ਵੜਿਆ।
ਸਹੀ ਗੱਲ। ਚਲੋ ਜੀ, ਨਹਾਉਣ ਵਾਲੀ ਛੱਤ ਪਈ ਜਾਂਦੀ ਹੈ ਤੇ ਆਪਾਂ ਪ੍ਰਸ਼ਾਦ ਖੁਸ਼ੀ ਚ ਬਣਾਉਣੀ ਹੈ ਸੂਜੀ ਦਾ ਪ੍ਰਸ਼ਾਦ।
ਹੁਣ ਟਾਈਮ ਹੋ ਗਿਆ ਸਵਾ ਕੁ ਸਵਾ ਗਿਆਰਾਂ, ਸਾਢੇ ਦਸ ਦਾ। ਬਸ ਮੈਂ ਕਰਦੀ ਹਾਂ ਚਾਹ ਤੇ ਮੰਮੀ ਬਣਾਉਂਦੇ ਆਪਣੇ ਪ੍ਰਸ਼ਾਦ ਤੇ ਆਪਾਂ ਤੁਹਾਨੂੰ ਦਿਖਾਉਣੇ ਆ।
ਵਾਹਿਗੁਰੂ ਇਹੋ ਦਿਨ ਤਾਂ ਕਹਿੰਦੇ ਸਾਰਿਆਂ ਤੇ ਲੈ ਕੇ ਆਵੇ ਜੀ,
ਮੈਂ ਭੈਣ ਨੂੰ ਆ ਸੱਦਿਆ, ਮੈਂ ਕਿਹਾ ਆ ਜਾ। ਮੈਂ ਕਿਹਾ ਫੇਰ ਮੁੜ ਕੇ ਗੁੱਸੇ ਹੋ ਜੂਗੀ, ਆਖੂਗੀ ਮੈਨੂੰ ਕਿਹਾ ਨਹੀਂ। ਮੈਂ ਇਹਨੂੰ ਕੱਲ੍ਹ ਦੀ ਲੱਗੀ ਆ ਕਹਿਣ, ਮੈਂ ਕਿਹਾ ਆ ਜੀ ਆ ਜੀ। ਤੇ ਇਹ ਹੁਣ ਹੀ ਬਸ ਹੁਣੀ ਆਈ ਹੈ ਭੈਣ। ਰੋਟੀ ਟੁੱਕ ਆਪਾਂ ਖਵਾਤਾ ਸੀ ਸਾਢੇ ਕੁ ਦਸ ਵਜੇ ਨਾ ਸਾਰਿਆਂ ਨੂੰ।
ਦੋਨਾਂ ਦੀ ਛੱਤ ਨਹੀਂ ਪੈਂਦੀ ਹੈ ਤੇ ਆਪਾਂ ਦਿਖਾਉਣੇ ਆ ਤੁਹਾਨੂੰ ਕਿਹੜਾ ਸਾਡੇ ਪ੍ਰਸ਼ਾਦ ਬਣਾਉਣਾ ਸਮਾਨ ਇਕੱਠਾ ਕਰੀ ਜਾਂਦੇ ਆ ਬਣਾਉਣ।
ਪਿੰਡ ਚੋਂ ਦੋ ਇੱਕ ਦੋ ਬੰਦੇ ਹੈਗੇ ਆ ਲਿਹਾਜੀ ਜਸ਼ਨ ਦੇ ਡੈਡੀ ਦੇ। ਤੇ ਭੈਣ ਬੋਲਦੀ ਸੁਣਦੀ ਹੋਊਗੀ, ਆਪਾਂ ਤੁਹਾਨੂੰ ਮਿਲਾਉਣੇ ਆ। ਲਓ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੰਨੀ ਬਹਿ ਕੇ ਬੁਲਾ ਦੇ, ਸੰਗ ਨਹੀਂ ਲੱਗਦੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆ ਗਏ ਜੀ ਢਾਣੀ ਤੇ ਬਹੁਤ ਵਧੀਆ ਅੱਜ ਖੁਸ਼ੀ ਦਾ ਦਿਨ ਹੈ ਨਾ, ਬਹੁਤ ਖੁਸ਼ ਹਾਂ ਆਪਾਂ। ਤੇ ਵਾਹਿਗੁਰੂ ਇਹ ਜਿਹਾ ਦਿਨ ਤਾਂ ਕਹਿੰਦੇ ਹੁੰਦੇ ਸਾਰਿਆਂ ਤੇ ਲਿਆਵੇ।
ਹੂੰ
ਚੱਲ ਪਈ ਜਾਂਦੀ ਜੀ ਨਹਾਉਣ ਵਾਲੀ ਛੱਤ।
ਛੱਤ। ਲਓ ਜੀ, ਮੰਮੀ ਨੂੰ ਮਿਲੋ। ਲਓ ਜੀ, ਮੰਮੀ ਬਣਾ ਰਹੇ ਆ ਪ੍ਰਸ਼ਾਦ ਤੇ ਕੜਾਈ ਵੀ ਆਪਾਂ ਨਵੀਂ ਨਵੀਂ ਕੱਢੀ ਅੱਜ ਉਹਨਾਂ ਨੇ।
ਨਵੀਂ ਛੱਤ ਪੈਂਦੀ ਹੈ, ਨਵੇਂ ਨਹਾਉਣ ਵਾਲੇ।
ਅੱਗੇ ਮੰਮੀ ਆ ਰਹੀ ਸੀ,
ਇਹਦੇ ਤੇ ਨਾ ਮਾੜਾ ਜਿਹਾ ਉਹ ਕਰ ਦੇਣਾ
ਨਹੀਂ ਨਹੀਂ ਮਾਂਜ ਲੂੰਗੀ ਮੈਂ।
ਨਾ ਮਾਂਜ ਲਾਂਗੇ।
ਮੰਮੀ ਅੱਗੇ ਆਈ ਸੀ, ਕਹਿੰਦੀ ਗੈਸ ਤੇ ਬਣਾਉਣਾ ਪਊਗਾ, ਕਹਿੰਦੀ ਨਵਾਂ ਕੜਾਗਾ ਖਰਾਬ ਹੋ ਜੂ। ਮਹਾ ਹੋ ਜਾਂਦੇ, ਕੁਝ ਨਹੀਂ ਹੁੰਦਾ।
ਖੁਸ਼ੀ ਦਾ ਅੱਜ ਤੁਸੀਂ ਮੰਗ ਲਓ।
ਹੋਰ ਉਹੀ ਤਾਂ ਗੱਲ ਹੈ, ਮੈਂ ਮਾਂਜ ਲਾਂਗੇ, ਕਿੱਡੀ ਕੁ ਗੱਲ ਹੈ। ਆ ਯਾਰ ਰਮਣੇ, ਉਹ ਦੂਜਾ ਛੋਟਾ ਥੋੜਾ ਜਿਹਾ
ਮਿੱਠਾ ਹੈਗਾ ਕਿ ਲਿਆ ਕੇ ਦੇਵਾਂ ਮਿੱਠਾ?
ਕੀ ਖੰਡ ਕੌਲਾ ਭਰ ਕੇ ਕੱਢ ਲਿਆ, ਕੌਲਾ ਤਾਂ ਬਹੁਤਾ ਖੰਡ ਲਾ ਆ ਮਿਲ ਲਾਂਗੇ, ਜਿੰਨਾ ਇਹ ਉਹਨੇ ਹੀ ਕੱਢ ਲੈ ਤਾਂ ਮੋਟੀ
ਖੰਡ ਵਾਧੂ।
ਜਿਹੜਾ ਆਪਣਾ ਦੂਜਾ ਕੋਲਾ ਨਹੀਂ, ਉਹ ਪਾ ਲਓ।
ਖੰਡ ਕਿੱਥੇ?
ਬਾਟੀ ਕੋਲਾ ਨਹੀਂ ਆਪਣਾ, ਉਹ ਹੀ ਪਊਗਾ।
ਬਾਕੀ ਕੌਲਾ ਲਿਆਉਂ ਫਿਰ ਦੇ ਮਨ ਪੰਜ
ਮੈਂ ਦਿੰਨੀ ਆ, ਚੱਲ ਕੋਈ ਨਹੀਂ, ਕਰੋ ਕੰਮ ਸਟਾਰਟ ਉਹਨੇ।
ਅਜੇ ਤਾਂ ਭੁੰਨਾਂਗੇ।
ਮੈਂ ਤਾਂ ਦੀਆਂ ਬਾਹਲਾ ਹੈ ਇਹ,
ਇਹ ਥੋੜਾ ਹੈ ਕਿ ਕੌਲਾ
ਇਹ ਬਾਹਲਾ ਵੱਡਾ, ਇਹ ਵੀ ਖੁੱਲਾ ਪੈ ਜੂ।
ਬਾਹਲਾ ਮਿੱਠਾ ਹੋ ਜੂ ਫਿਰ।
ਤੇ ਫਿਰ ਉਸ ਹਿਸਾਬ ਨਾਲ ਘੱਟ ਲਿਆਉਣੀ ਆ ਮੈਂ ਜਾਂ ਮੈਨੂੰ ਝੋਲੀ ਦੱਸੋ ਕਿੱਥੇ
ਹਾਂ ਪਈ ਸਵੱਚ।
ਰਾਤ ਪਿਆ ਸੰਤਰਾ ਜਿਹਾ ਢੋਲਾ।
ਬਾਹਰ ਪਈ ਤੇ ਪੂਰੀ ਝੋਲੀ ਘੱਟ ਲਿਆਉਣੀ।
ਲਓ ਬਈ ਮੰਮੀ ਲੈ ਕੇ ਰੱਬ ਦਾ ਨਾਂ, ਵਾਹਿਗੁਰੂ।
ਡੈਡੀ ਕਿਹੜਾ ਭੱਜਿਆ ਹੈ।
ਡੈਡੀ ਨੂੰ ਐਸੀ ਕਿਉਂ ਹੈ ਨਹੀਂ, ਡੈਡੀ ਨੂੰ ਪਤਾ ਹੀ ਨਹੀਂ ਆਪਾਂ ਨੇ ਇੰਨਾ ਘਿਓ ਜੋੜ ਰੱਖਿਆ।
ਮੈਂ ਨਾਲੇ ਨੂੰ ਦੱਸਿਆ, ਮੈਂ ਪੰਜ ਲੀਟਰ ਤੋਂ ਪਿਆ ਆਪਣੇ ਤੇ।
ਹਾਂ, ਇੰਨਾ ਡੈਡੀ ਉਹੀ ਨਹੀਂ ਕਰਦੇ ਜੀ, ਧਿਆਨ ਨਹੀਂ ਦਿੰਦੇ। ਡੈਡੀ ਕਹਿੰਦੇ, ਡੈਡੀ ਆਦੇ ਹੁਣੀ ਆਏ, ਥੋੜਾ ਚਿਰ ਹੋ ਗਿਆ, ਦਸ ਕੁ ਮਿੰਟ ਪਹਿਲਾਂ।
ਲਓ ਜੀ ਖੰਡ ਮਿੱਠੇ ਨਾਲ
ਆਪਣੀ ਬੱਚਾ ਪਾਰਟੀ ਤਾਂ ਭੱਜੀ ਆਊਗੀ ਹਨਾ ਅੱਜ।
ਜਮਾ ਬਾਹਰ ਕਰ ਦੋ ਇਹਨਾਂ ਨੂੰ।
ਮੰਮੀ ਕਾਚੀ ਹਾਂ ਠੀਕ ਹੈ। ਘੱਟ ਕੇ ਵਾ ਮੰਮੀ।
ਹਾਂ,
ਹੈਂ, ਦੇਖ ਦੇਖ ਮੰਮੀ, ਟੇਢੀਆਂ ਜਿਹੀਆਂ ਅੱਖਾਂ ਕਰਦੇ।
ਕੋਈ ਨੀ, ਹੁਣ ਸਾਗ ਧਰਨੀ ਤੈਨੂੰ ਇੱਕ ਦਿਨ ਦੀ ਰੜਕ ਕੇ ਮਰਨੀ ਦੇ ਦੇਣੀ ਸਾਰੀ।
ਹੁਣ ਤਾਂ ਮੈਂ ਬਣਾ ਲਈ ਸੀ ਰਾਤ ਕੰਮ ਨਹੀਂ ਘਿਓ ਦੇ ਨੇੜੇ ਜਿਹੇ ਬੈਠੀ ਹਾਂ।
ਹਰਾ ਕਿ ਦੇ ਇੱਕ ਦਿਨ ਦੀ ਰੜਕ ਕੇ ਤੈਨੂੰ
ਹੋਰ ਕੀ ਹੈ?
ਮੰਮੀ, ਇਹ ਮੱਝ ਦਾ ਘਿਓ ਹਰਾ ਹੁੰਦਾ ਹੈ?
ਮਰਨੀ ਦੇ ਦੇਣੀ।
ਹੈਂ,
ਚਿੱਟਾ
ਚਿੱਟਾ ਨਹੀਂ, ਹਰਾ ਹੈ।
ਚਿੱਟਾ ਹੁੰਦਾ ਥੋੜਾ ਜਿਹਾ, ਧਾਤੀ ਮਾਰਦੀ ਸੀ।
ਹਰੇ ਘੱਟ ਹਰੇ ਦਾ ਮਾਰ ਦਿਆ ਰੇ
ਉਹਨਾਂ ਦਾ ਪੀਲਾ ਹੁੰਦਾ ਗਾਈਆਂ ਦਾ।
ਗਾਂ ਵਾਲਾ ਜਾਵੇ ਗਿਆ ਨਹੀਂ।
ਹੂੰ।
ਆਹ ਜਾ ਚਾਰ ਚਮਚੇ ਪਾ ਕੇ ਲੱਗਾ ਲਿਆ।
ਵਧੀਆ ਹੈ।
ਤੀਜੇ ਚੌਥੇ ਦਿਨ ਪਾ ਦਿੰਦੇ ਸੀਗੇ ਅੱਧਾ ਕੁ ਟੀਫਨ।
ਹੁਣ ਦਾ ਦੁੱਧ ਦਾ ਫਿਰ ਘਿਓ ਬਦਲ
ਹੁਣ ਨਹੀਂ ਹੋਇਆ ਉਦੋਂ ਜਦੋਂ ਦਾ ਤੁਹਾਨੂੰ ਪਤਾ ਮਿਸਤਰੀ ਲੱਗ ਗਿਆ।
ਹੁਣ ਤਾਂ ਹੁਣ ਫਿਰ ਜਿਹੜਾ ਘਿਓ
ਫਿਰ ਆਏ ਆ ਰਮਣੇ, ਆਪਾਂ ਕੋਈ ਫਰਕ ਨਹੀਂ ਰੱਖਿਆ, ਜਿੰਨਾ ਆਪਾਂ ਆਪ ਪਾਉਣੇ ਓਨਾ ਹੀ ਉਹ ਕਰਦੇ ਸੀ।
ਵਧੀਆ
ਹਾਂ, ਆਪਾਂ ਨਹੀਂ ਕਦੇ ਵੀ ਦਰਿਆਉਤ ਜੀ ਨਹੀਂ ਕਰੀ।
ਜਦ ਵੀ ਚੁੱਲ੍ਹੇ ਦੀ ਵੀ ਬਲੌਗ ਕਰਿਆ ਹੁੰਦਾ, ਹੁਣ ਕਿਹੜੀ ਧਿਆਨ ਜਾਂਦਾ ਕੁਝ ਬਣਾਉਂਦੇ ਆ।
ਨਾ ਉਹ ਡੈਡੀ ਉਹ ਦੱਸਦਾ ਹੁਣ।
ਐਡਾ ਪਿਆ ਪੰਜਾਬ ਨੂੰ
ਹੁਣ ਤਾਂ ਇਹ ਔਖਾ ਹੀ ਆਰਾਮ ਆਊ ਹਨਾ ਕਿ
ਆ ਗਿਆ
ਨਾ ਆ ਗਿਆ ਆਰਾਮ ਤਾਂ।
ਸਾਲ ਚ
ਆ ਗਿਆ ਰਾਮ
ਦਵਾਈ ਬਹੁਤ ਵਧੀਆ ਲਿਆਂਦੀ ਸੀ ਇਹਨੇ ਮੈਡੀਕਲ ਤੋਂ।
ਸਿਰੇ ਦੀ ਲਿਆਂਦੀ।
ਹੂੰ, ਡੈਡੀ ਪੱਟੀਆਂ ਕਰੀ ਜਾਂਦੇ।
ਕਿੰਨੀ ਬਚਤ ਰਹਿ ਜੇ, ਗਾਰਾ ਤਾਂ ਫਿਰ ਵੀ ਲੱਗਦਾ ਹੀ ਹੈ।
ਹੋਰ
ਕਿੰਨੀ ਬਚਤ ਰੱਖ ਲਓ।
ਨਾਲੇ ਦੋ ਦੇ
ਨਹੀਂ ਦੁਖਦੇ ਥਾਂ ਤਾਂ ਮੱਲੋ ਮੱਲੀ ਵੱਜਦਾ ਕੁਛ ਨਾ ਕੁਛ।
ਸੱਟ ਵੱਜਦੀ ਹੈ।
ਹੂੰ, ਲਓ ਜੀ, ਆਪਾਂ ਘਰ ਚਾਹ ਧਰ ਲਈ।
ਮੇਰੇ ਦੇਖ ਲਾ, ਉਹਦੇ ਚਾਹ ਵਾਲੇ ਪੋਣਾ ਹੋ ਗਿਆ,
ਰਮਣੇ, ਆ ਥਾਲੀ ਚ ਪਾਈ
ਇੰਨਾ ਮੱਛਰ ਜਾਂਦਾ।
ਬਸ ਮੰਮੀ, ਬਹੁਤ।
ਬਾਸੀ
ਮੈਂ ਐਂ ਕਹਿਣੀ ਇਹਨੂੰ ਛਾਣ ਲੈਨੇ ਆ।
ਖਾਣ ਨੂੰ ਤਾਂ ਕੁਛ ਕੁਛ ਨਹੀਂ ਹੁੰਦਾ।
ਉਹ ਓਏ ਹੁੰਦਾ ਕਈ ਵਾਰੀ।
ਕਿਹਦੇ ਕਿਹਦੇ ਕੁਛ ਨਹੀਂ ਹੁੰਦਾ। ਇਹ ਨਾ ਨਿਕਲਿਆ ਕੁਛ ਫੇਰ।
ਫਿਰ ਦੇਖ ਲੈ, ਮੈਨੂੰ ਤਾਂ ਕੋਈ ਨਹੀਂ, ਲਾ ਲਾ
ਸੱਤ ਸੱਤ ਲੱਖ ਸੱਤ ਲੱਖ।
ਲੈ ਲੈ ਰਮਣੇ, ਕੱਢ ਕੱਢ, ਚੱਲ ਲੈ ਆ ਛਾਣ।
ਛਾਣ ਲੋ।
ਖੜ ਜਾ, ਇੱਕ ਮਿੰਟ ਖੜ ਜਾ।
ਨਹੀਂ, ਆਟੇ ਵਾਲੇ
ਉਧਰ ਆ, ਉਧਰ ਆ, ਉਹ ਤੇ ਆਟੇ ਵਾਲੇ ਉਹ।
ਇੱਥੇ ਆਟਾ ਤਾਂ ਧਰ ਲਓ ਤੁਸੀਂ।
ਇੱਥੇ ਹਜੇ ਕਰਨਾ ਕੰਮ, ਹਜੇ ਛੱਤ ਤੇ ਪਾਉਣਾ ਘੋਲ ਕੇ ਬਿਰਲਾਂ ਪਈਆਂ ਆ ਦੇਖ।
ਅਜੇ ਸੱਤ ਲੋਟ ਕਰਨ ਵਾਲੀ ਹੈ।
ਐ ਮੇਰਾ ਤਾਂ ਆਪ ਜੀ ਕਰਦਾ ਵੀ ਧਰ ਲਗੇ, ਕਦੇ ਉਧਰ ਭੱਜਣਾ ਪੈਂਦਾ, ਕਦੇ ਇੱਧਰ ਆਉਣਾ ਪੈਂਦਾ। ਛਾਣ ਕੇ ਰਮਣੇ ਉਹ ਹੁੰਦਾ ਵਧੀਆ, ਕੋਈ ਮਾੜਾ ਮੋਟਾ ਹੁੰਦਾ ਨਾ ਕੁਛ।
ਬਣਾ ਦੇ। ਮੇਰੇ ਵਾਲੇ ਫੋਨ ਦਾ ਕੈਮਰਾ ਔਨ ਕਰ ਲਾ ਛੇਤੀ ਦਿਨ।
ਕਿਉਂ ਕੱਟ ਗਿਆ ਮੇਰਾ?
ਆਹਾ ਕਰਦੀ ਨਹੀਂ।
ਕੈਮਰਾਮੈਨ ਹੀ ਬਾਹਲਾ ਉਲਝਿਆ ਪਿਆ।
ਦੋ ਦੋ
ਅੱਗ ਥੋੜੀ ਤੇਜ਼ ਕਰ ਲਓ ਕਿ ਨਹੀਂ ਮੰਮੀ?
ਕਰਾਂ ਹੋਰ?
ਕਰ ਲਾ, ਨਹੀਂ ਕਰ ਲਾ, ਕਰ
ਲਓ ਜੀ, ਆਪਾਂ ਬਹੁਤ ਖੁਸ਼ ਹਾਂ ਅੱਜ ਲਖਵੀਰ ਵਾਸਤੇ। ਤੇ ਹੁਣ ਤਾਂ ਬਸ ਦੋ ਕੋਠੀਆਂ ਪਾਉਣੀਆਂ, ਇੱਕ ਡੈਡੀ ਨੇ ਪਾਉਣੀ ਵੱਡੇ ਮੁੰਡੇ ਦੀ, ਇੱਕ ਛੋਟੇ ਮੁੰਡੇ ਦੀ।
ਹੂੰ।
ਵਾਹਿਗੁਰੂ ਇਹ ਦਿਨ ਵੀ ਛੇਤੀ ਤੋਂ ਛੇਤੀ ਲਿਆਊਗਾ।
ਆ ਜਾਊਗਾ, ਆ ਜਾਊਗਾ, ਆ ਜਾਊਗਾ, ਸਭ ਕੁਝ ਹੋ ਜਾਊਗਾ, ਟੈਨਸ਼ਨ ਨਹੀਂ ਲੈਣੀ ਚਾਹੀਦੀ।
ਹੂੰ ਹੂੰ ਆ ਮੈਨੂੰ
ਬਸ ਬਹੁਤ ਆਰਾਮ।
ਲਓ ਜੀ, ਮੈਂ ਚਾਹ ਨਾ ਧਰ ਲਾਂ।
ਬਣਾ ਲਾ ਚਾਹ।
ਹੋਰ ਹੈਗਾ ਗਰਮ ਪਾਣੀ ਲਿਆਂਦਾ?
ਲਿਆਂਦਾ, ਹੋਰ ਵੀ ਲਿਆ ਦਿੰਦਾ।
ਇਹ ਤਾਂ ਡੋਲ ਨਹੀਂ ਲਿਆਵਾਂ ਤੂੰ ਪਾਣੀ ਤਾਂ।
ਐ ਚ ਪਾਉਣ ਨੂੰ।
ਹਜੇ ਤਾਂ ਭੁੱਜੂ ਹੈ, ਹਜੇ ਨਹੀਂ ਪਾਉਣਾ ਇਹਦੇ ਚ।
ਇਹ ਤਾਂ ਮਿੰਟ ਚ ਹੀ ਭੁੱਜ ਜੂ ਰਮਣੇ ਚੁੱਲ੍ਹੇ ਤੇ।
ਮੈਂ ਆਪੇ ਪਾਣੀ ਲਿਆ ਦੂੰ, ਤੂੰ ਬੋਲਿਆ ਨਾ ਕਰ ਬਾਹਲਾ, ਚਾਹ ਬਣਾ।
ਬਣਾਉਣੀ ਹੈ, ਠੀਕ ਹੈ। ਲਓ ਜੀ, ਹੋ ਗਿਆ ਨਾ ਪ੍ਰਸ਼ਾਦ ਰੈਡੀ। ਇਹਦੇ ਨਾਲ ਮੰਮੀ ਉਹ ਹੋਵੇ ਆਪਣਾ।
ਆਪਣਾ ਲਾਲੀ ਕਹਿੰਦਾ ਬਾਹਲਾ ਚਿੱਟਾ ਵਾਲਾ ਹੁੰਦਾ।
ਹੂੰ, ਨਹੀਂ, ਜ਼ਿਆਦਾ ਚਿੱਟਾ ਵਧੀਆ ਨਹੀਂ ਲੱਗਦਾ।
ਬਣਾਇਆ ਕਿਹਨੇ ਹੈ? ਬਣਾਇਆ ਕਿਹਨੇ ਮੰਮੀ?
ਮੰਮੀ ਨੇ,
ਬਣਾਇਆ ਕਿਹਨੇ ਫਿਰ?
ਮੰਮੀ ਨੇ।
ਨਹੀਂ, ਆਪਾਂ ਹੁੰਦਾ ਨਾ, ਆਪਾਂ ਵੀਡੀਓ ਚਿੱਟਾ ਹੁੰਦਾ।
ਹੂੰ ਹੂੰ ਸਹੀ ਹੈ, ਬਸ ਇਹ ਰੰਗ ਜਿਹਾ।
ਬਣਾਇਆ ਤਾਂ ਸਿੱਧੂ ਵਾਲੀ ਕੁੜੀ ਨੇ ਬਣਾਇਆ, ਸਿੱਧੂ ਨੇ।
ਹੂੰ,
ਕੰਪਲੀਮੈਂਟ ਤਾਂ ਦਿੰਦੀ ਆ ਵਿਚਾਰੀ, ਰੰਗ ਲੱਗੀ ਵੀ ਹੈ।
ਸਹੀ ਹੈ,
ਫੱਟੇ ਚੱਕਦੇ ਮੰਮੀ ਪਾਓ।
ਸਾਲ ਦੋ ਸਾਲ ਨੂੰ ਰੱਬ ਕੋਠੀ ਛੱਤ ਪਵਾ ਦੇ ਕਿ ਨਹੀਂ?
ਸਹੀ ਹੈ।
ਹਾਂ, ਸਾਰਾ ਕੁਝ ਹੋ ਜੂ।
ਲਓ ਜੀ, ਪਾ ਤੇ ਬਦਾਮ, ਕਾਜੂ, ਦਾਖਾਂ।
ਤੂੰ ਕਹਿੰਦੀ ਉਹ ਕਾਜੂ ਨਹੀਂ ਭਿਉਣਾ ਸੀਗੇ, ਦੇਖ
ਫੁੱਲ ਕੇ ਕਿੰਨੇ ਕਿੰਨੇ ਹੋ ਗਏ ਹਨਾ।
ਫੁੱਲ ਗਏ ਹੋਰ।
ਆਪਾਂ ਉਹ ਨਹੀਂ ਕਰੇ, ਮਚਾਲੋ ਕੱਟੇ ਨਹੀਂ ਹਨਾ, ਕਿ ਐ ਸੋਹਣੇ ਲੱਗਦੇ।
ਨਹੀਂ ਰੱਜ ਤਾਂ ਜਾਵੇ ਬੰਦਾ, ਝੇਡਾਂ ਤਾਂ ਨਹੀਂ ਕਰਨੇ, ਕਾਜੂ ਵੀ ਹੋਣੇ ਚਾਹੀਦੇ ਆ।
ਬਸ ਆਈ ਥੋੜਾ ਲੱਗਦੇ
ਆਪਣੇ ਜਵਾਕ ਦਾ ਕਾਜੂ ਦੇਖ ਦੇਖ ਕੇ ਖਾਣਗੇ।
ਬਸ ਮੰਮੀ ਲਾ ਦੇ, ਲਾ ਦੋ, ਲਾ ਦੋ, ਲਾ ਦੋ।
ਹਨਾ ਮੰਮੀ? ਜਵਾਕ ਦਾ ਮੂੰਹ ਖਾਵੇ, ਮੈਨੂੰ ਕਾਜੂ ਨਹੀਂ ਪਾਇਆ। ਲਓ ਜੀ, ਇੱਧਰ ਲੱਗਿਆ ਪਿਆ ਮਿਸਤਰੀ।
ਚਾਹ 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 ਉਬਲੀ ਜਾਂਦੀ ਹੈ ਆਪਣੀ, ਕਰ ਲਈ ਮਿਸਤਰੀ ਦੀ ਉਬਲੀ ਜਾਂਦੀ ਹੈ, ਬਸ ਥੋੜ੍ਹੀ ਜਿਹੀ ਕੱਢ ਜਾਣ ਤੋਂ ਫਿਰ ਪੁਣਦੇ ਆ, ਬਸ ਫਿਰ ਕਹਿ ਦਾਂਗੇ ਪੀ ਲੈਣਗੇ ਚਾਹ। ਲਓ ਜੀ, ਤਿੰਨ ਦਾ ਟਾਈਮ ਹੋ ਗਿਆ ਤੇ ਛੱਤ ਆਪਣੀ ਪੈ ਗਈ ਸੀ ਸਾਢੇ ਕੁ ਬਾਰਾਂ, ਪੌਣੇ ਕੁ ਇੱਕ ਵਜੇ ਕੰਪਲੀਟ ਹੋ ਗਿਆ ਸੀ ਕੰਮ। ਤੇ ਹੁਣ ਦੇਖੋ ਵੀ ਇਹਦਾ ਢੁੱਲਾ ਕਦੋਂ ਖੋਲ੍ਹਦੇ, ਕਦੋਂ ਖੋਲ੍ਹਦੇ ਆ। ਤੇ ਫਿਰ ਬਸ ਇਹ ਤੋਂ ਬਾਅਦ ਢੁੱਲਾ ਖੁੱਲ੍ਹ ਗਿਆ, ਫਿਰ ਇਹਨੂੰ ਲਪਾਈ ਲਪੂਈ ਕਰਨਗੇ, ਪਲਾਸਟਰ ਕਰਨਗੇ। ਤੇ ਹੁਣ ਆਪਣਾ ਕੰਮ ਚੱਲੀ ਜਾਂਦਾ ਹੈ ਗੰਧੋਲੀ ਦਾ। ਉਹ ਗੰਧੋਲੀ ਜਿਹੜੀ ਆਪਣੀ ਸੀ ਉਹ ਆਪਾਂ ਦੇੜਤੀ, ਦੇੜ ਕੇ ਤੇ ਹੁਣ ਇਹ ਬਣਾ ਰਹੇ ਆ। ਆਹ ਜਾਲੀ ਪਾਤੀ ਲਿਆ ਕੇ ਜੀ, ਇਹ ਜਾਲੀ ਪਈ ਆ ਆਪਾਂ ਨੂੰ ਸੱਤ ਸੌ ਰੁਪਈਏ ਦੀ, ਛੇ ਛੇ ਸੱਤ ਸੌ ਰੁਪਈਏ ਦੀ ਪਏਗੀ।
ਮੈਂ ਚੌਦਾਂ ਸੌ ਦੀ ਨਹੀਂ ਹੈਗੀ।
ਹੈਂ?
ਚੌਦਾਂ ਸੌ
ਨਹੀਂ ਪੁੱਤ, ਸੱਤ ਸੌ ਰੁਪਈਏ ਦੀ ਹੈ,
ਬੀਬੀ ਕਹਿੰਦੀ ਚੌਦਾਂ ਸੌ।
ਸੱਤ ਸੌ ਦੀ ਹੈ।
ਬੀਬੀ ਕਿੰਨੇ ਦੀ ਹੈ?
ਲਓ ਜੀ, ਡੈਡੀ ਉੱਧਰ ਫੜੀ ਖੜੇ ਆ।
ਕਿਉਂ ਚ ਦੋ ਪੈਣਗੀਆਂ ਤਾਂ ਕਿਹਾ ਸੀ।
ਹਾਂ, ਉਹ ਵੀ।
ਲਓ ਜੀ, ਫਿਰ ਪਲਾਸਟਰ ਪਲੂਸਟਰ ਕਰੇ ਬਾਅਦ ਬਹੁਤ ਹੀ ਜ਼ਿਆਦਾ ਸੋਹਣੀ ਬਣ ਜੂਗੀ।
ਮੰਮੀ ਲਓ ਜੀ, ਅੱਜ ਤਾਂ ਆਪਣੀ ਬੈਠਕ ਦਾ ਕੋਈ ਹਾਲ ਨਹੀਂ ਬੈਠਕ ਦੇ ਵਿੱਚ, ਕਿਉਂ ਪ੍ਰਸ਼ਾਦ ਪ੍ਰਸ਼ੂਦ ਵਗੈਰਾ ਖਾਧਾ, ਚਾਹ ਪੀਤੀ, ਤੁਹਾਨੂੰ ਪਤਾ ਹੀ ਆ ਹਨਾ ਬਹਿ ਕੇ। ਤੇ ਚਲੋ ਸੁੱਖੀ ਸਾਂਦੀ ਆਦੇ ਹੁੰਦੇ ਵਧੀਆ। ਅੱਗੇ ਭੈਣਾਂ ਦੇ ਆਖਣ ਨੂੰ ਕਹਿੰਦੇ ਇੱਕ ਦਿਨ ਲੇਟ ਪੈ ਜੂ ਦੀਦੀ, ਕੋਈ ਗੱਲ ਨਹੀਂ। ਤੇ ਚਲੋ ਪੈ ਗਈ ਛੱਤ ਹਨਾ, ਵਧੀਆ ਪੈ ਗਈ ਤੇ ਜਮਾ ਸਫਾਈ ਕਰਕੇ ਟਾਈਮ ਤੇ ਆਪੇ ਹੀ ਹੋ ਗਿਆ ਆਟੋਮੈਟਿਕ ਹੀ। ਬਾਕੀ ਦਿਨ ਵੀ ਵਧੀਆ ਆ ਗਿਆ, ਬੁੱਧਵਾਰ ਦਿਨ ਆ ਗਿਆ ਹਨਾ। ਤੇ ਅੱਗੇ ਪੁਰਾਣੇ ਬਜ਼ੁਰਗ ਵਿਚਾਰ ਕਰਦੇ ਕੋਈ ਦਿਨ ਬਾਰ ਦੀ ਬਾਰ ਨਾ ਹੋਵੇ ਜਾਂ ਹੋਰ ਹਨਾ, ਤੇ ਆਪਣਾ ਦਿਨ ਵੀ ਵਧੀਆ ਆ ਗਿਆ, ਬੁੱਧ ਕਰੇ ਕੰਮ ਸ਼ੁੱਧ ਹੈ। ਹੈ ਮੰਮੀ, ਮੈਂ ਕਿਹਾ ਦਿਨ ਵੀ ਵਧੀਆ ਆ ਗਿਆ ਆਪੇ ਹੀ, ਬੁੱਧਵਾਰ ਆ ਗਿਆ, ਛੱਤ ਪੈ ਗਈ। ਤੇ ਭੈਣ ਬਾਗੀ ਸੀ ਜੀ, ਤੇ ਭੈਣ ਗਈ ਆ ਦੋ ਵਾਲੀ ਚਾਹ ਪੀ ਕੇ, ਢਾਈ ਕੁ ਵਜੇ ਗਈ ਆ, ਇੰਨੇ ਪ੍ਰੀਤ ਹੋਰੀਆਂ ਆ ਗਈਆਂ। ਤੇ ਭੈਣ ਨੂੰ ਆਪਾਂ ਟਿਫਨ ਭਰਤਾ ਸੀ, ਪ੍ਰਸ਼ਾਦ ਪਾ ਕੇ ਦੇਤਾ। ਪ੍ਰੀਤ ਤਾਂ ਸਾਡੀ ਘੱਟ ਵੱਧ ਹੀ ਖਾਂਦੀ, ਸਾਡੀ ਨਿੱਕੀ ਖਾਂਦੀ ਹੈ ਮਿੱਠਾ, ਤੇ ਨਿੱਕੀ ਖਾ ਲੂਗੀ। ਇਹ ਥੋੜਾ ਹੀ ਖਾਧਾ ਜਾਂਦਾ ਜੀ, ਭਾਰਾ ਹੁੰਦਾ ਹਨਾ ਮੰਮੀ, ਕੁਛ ਘਿਓ ਦਾ ਕਰਕੇ ਹੋ ਜਾਂਦਾ।
ਸੂਜੀ ਤਾਂ ਥੋੜਾ ਖਾਈਦਾ, ਉਹ ਵੀ ਥੋੜਾ ਹੀ ਖਾਈਦਾ, ਨਹੀਂ ਖਾਈਦਾ।
ਹਾਂ ਥੋੜਾ ਖਾਧਾ ਹੈ। ਹਾਂ ਹਾਂ ਮਿੱਠਾ ਆਪਾਂ ਕੁਛ ਆਪਾਂ ਘੱਟ ਖਾਂਦੇ ਹਾਂ।
ਪਤਾ ਨੀ ਆਪਾਂ ਹੀ ਘੱਟ ਖਾਂਦੇ ਤਾਂ ਨਹੀਂ ਖਾਈਦਾ।
ਹੂੰ ਹੂੰ ਜਸ਼ਨੇ ਨੇ ਵੀ ਥੋੜਾ ਹੀ ਖਾਧਾ ਹਜੇ, ਜਿੰਨਾ ਜਸ਼ਨੇ ਨੇ ਖਾ ਲਿਆ ਓਨਾ ਹੋਰ ਪਿਆ। ਪਹਿਲਾਂ ਦੇਖ ਪਹਿਲਾਂ ਦੇਖ ਕੇ ਆਦਾ ਕਿ ਇੰਨਾ ਹੀ ਹੈ, ਤੇ ਹਜੇ ਉਹ ਇੱਕ ਵਾਟੀ ਖਾ ਕੇ ਹਜੇ ਓਨਾ ਹੀ ਹੋਰ ਪਿਆ ਗਾ।
ਵਾਧੂ ਸੀ ਕਿ ਥੋੜਾ ਸੀ ਥੋੜਾ। ਖਾਈਦਾ ਹੀ ਨਹੀਂ।
ਹੂੰ ਫੇਰ ਖਾਊਗਾ, ਠਹਿਰ ਕੇ ਖਾਓ ਤਾਂ ਲਊਗਾ। ਤੇ ਬਸ ਜੀ ਮੈਂ ਤੇ ਮੰਮੀ ਪਾਉਣ ਲੱਗਦੇ ਆ ਨੀਰਾ ਚਾਰਾ। ਵਾਹਿਗੁਰੂ। ਮੰਮੀ ਉਹ ਪਾਈ ਬੈਠੀ ਹੈ ਸਿੰਗ ਚ, ਆਹੀ ਝੋਟੀ।
ਇਹ ਤਾਂ ਕੱਢ ਦਿਆਂਗੇ ਇਹਦਾ ਨਹੀਂ।
ਚਲੋ ਜੀ ਨੀਰਾ ਚਾਰਾ ਪਾਉਣੇ ਆ। ਦਾਲ ਸਬਜ਼ੀ ਆਪਾਂ ਕੋਈ ਨਹੀਂ ਬਣਾਉਣੀ, ਤੜਕੇ ਬਣਾਈ ਸੀਗੀ, ਵਾਧੂ ਪਈ ਆ। ਤੇ ਸਾਰਿਆਂ ਨੂੰ ਲੰਗਰ ਪ੍ਰਸ਼ਾਦਾ ਆਪਾਂ ਛਕਾਤਾ ਸੀ ਸਾਢੇ ਕੁ ਦਸ ਵਜੇ ਦੇ ਨਾਲ। ਤੇ ਅੱਜ ਪੋਚੇ ਮੈਂ ਲਾਏ ਨਹੀਂ। ਮੈਨੂੰ ਐਂ ਹੁੰਦਾ ਜੀ ਜਦੋਂ ਪਤਾ ਕੀ ਹੁੰਦਾ, ਜੇ ਤਾਂ ਆਪਦੇ ਘਰ ਦੇ ਬੰਦੇ ਹੋਈਏ ਹਨਾ, ਫਿਰ ਤਾਂ ਚਲੋ ਐਂ ਹੋ ਜਾਂਦਾ ਵੀ ਰੋਟੀ ਆਪਾਂ ਵੀ ਲੇਟ ਖਵਾ ਦਈਏ ਹਨਾ, ਕੋਈ ਚੱਕਰ ਨਹੀਂ ਹੁੰਦਾ। ਜਦੋਂ ਬੇਗਾਨੇ ਬੰਦੇ ਹੁੰਦੇ ਆ, ਰੋਟੀ ਪਾਣੀ ਜਮਾਂ ਟਾਈਮ 'ਤੇ ਹੋਵੇ। ਮੈਂ ਲੱਗ ਗਈ ਸੀ ਰੋਟੀ ਨੌ ਵਜੇ ਦੇ ਨਾਲ, ਨੌ ਵਜੇ ਦੇ ਨਾਲ ਰੋਟੀ ਲੱਗ ਕੇ ਤੇ ਮੁੜ ਕੇ ਮੈਂ ਲਾ ਲਈਆਂ ਸੀ। ਇੰਨੇ ਮੰਮੀ ਆ ਗਈ ਸੀਗੀ ਉੱਧਰੋਂ ਬੋਕਰ ਵਾਲਾ ਕੰਮ ਨਿਬੇੜ ਕੇ, ਬਸ ਫਿਰ ਨਾਲ ਦੀ ਨਾਲ ਵੀ ਫੜਾਈ ਗਏ ਮੰਮੀ। ਅਤੇ ਫਿਰ ਜਸ਼ਨ ਜਸ਼ਨ ਦੇ ਡੈਡੀ ਨੇ ਫੜਾਤੀ ਸੀਗੀ, ਮੰਮੀ ਨੇ ਪਾ ਕੇ ਦੇਤੀ। ਚਲੋ ਇੰਨੇ ਨਾਲ ਵੀ ਸਾਢੇ ਨੌ ਸਾਢੇ ਦਸ ਵਜੇ ਦੇ ਨਾਲ ਅਸੀਂ ਅਸੀਂ ਵੀ ਸੱਸ ਨੂੰਹਾਂ ਨੇ ਖਾ ਲਈ ਸੀ। ਮੈਂ ਭਾਂਡੇ ਚੱਕਣ ਲੱਗ ਗਈ ਸੀਗੀ ਅਤੇ ਬਸ ਇਹ ਤੋਂ ਬਾਅਦ ਫਿਰ ਪ੍ਰਸ਼ਾਦ ਬਣਾਉਣ ਲੱਗ ਗਏ, ਫਿਰ ਚਾਹ ਚੂਹ ਕਰੀ ਮਗਰ ਦੀ ਮਗਰੀ। ਅਤੇ ਚਲੋ ਵਧੀਆ ਆਦੇ ਹੁੰਦੇ ਆ, ਟਾਈਮ ਸਿਰ ਆਪਦਾ ਕੰਮ ਹੋਈ ਗਿਆ। ਅਤੇ ਚਲੋ ਹੁਣ ਇਹ ਤੋਂ ਬਾਅਦ ਲਪਾਈ ਵਾਲਾ ਕੰਮ ਰਹਿ ਗਿਆ। ਬਹੁਤ ਜ਼ਿਆਦਾ ਖੁਸ਼ੀ ਸੀਗੀ ਅੱਜ ਤਾਂ ਜੀ, ਹੁੰਦੀ ਆ ਹੈ ਨਾ ਜਦੋਂ ਆਦੇ ਹੁੰਦੇ ਆ ਵੀ ਛੱਤ ਪੈ ਗਈ ਹੈ ਨਾ, ਸੋਹਣਾ ਬਣ ਜੂਗਾ ਥੋੜ੍ਹਾ ਜਿਹਾ, ਐਂ ਹੋ ਜਾਂਦਾ ਮਾੜਾ ਮੋਟਾ ਜਿਹਾ ਕਰਕੇ ਨਾ ਘਰ ਦੀ ਮੁਰੰਮਤ ਜੀ ਕਰਕੇ ਵੀ ਇੱਧਰੋਂ ਕੁਛ ਇੱਧਰੋਂ ਚੱਕ ਕੇ ਇੱਧਰੋਂ ਧਰ ਕੇ ਅਤੇ ਵੀ ਸੋਹਣਾ ਜਿਹਾ ਲੱਗਣ ਲੱਗ ਗਿਆ, ਖੁੱਲ੍ਹਾ ਖੁੱਲ੍ਹਾ ਜਿਹਾ ਲੱਗਣ ਲੱਗ ਗਿਆ। ਹੁਣ ਆਪਣੇ ਗੰਧੋਲੀ ਕੱਢੀ ਜਾਂਦੇ ਆ, ਨਵੀਂ ਗੰਧੋਲੀ, ਅਤੇ ਹੁਣ ਇਹਦੇ ਨਾਲ ਵੀ ਬਹੁਤ ਜ਼ਿਆਦਾ ਟੌਰ ਜਿਹੀ ਬਣ ਜੂਗੀ ਜਦੋਂ ਮਤਲਬ ਪਲਸਤਰ ਵਗੈਰਾ ਕਰਤੀ, ਸੋਹਣੀ ਲੱਗਣ ਲੱਗ ਜੂਗੀ। ਅਤੇ।
ਬਾਕੀ ਚਲੋ ਭੈਣ ਆ ਗਈ ਸੀਗੀ ਹਨਾ, ਭੈਣ ਨੂੰ ਤਾਂ ਮੈਂ ਕੱਲ੍ਹ ਦਾ ਕਹੀ ਜਾਂਦੀ ਸੀ, ਕੱਲ੍ਹ ਨਹੀਂ ਮੈਂ ਪਰਸੋਂ ਦਾ ਕਿਹਾ ਸੀ ਕਿ ਮੈਨੂੰ ਐ ਸੀ ਕੱਲ੍ਹ ਛੱਤ ਪੈ ਜੂਗੀ, ਕੱਲ੍ਹ ਫਿਰ ਪਈ ਨਹੀਂ ਛੱਤ, ਤੇ ਮੈਂ ਕ ਪਰਸੋਂ ਦਾ ਕਿਹਾ ਸੀ, ਮੈਂ ਕਿਹਾ ਰਮਣੇ ਆ ਜੀ, ਮੈਨੂੰ ਤਾਂ ਐ ਸੀ ਮੈਂ ਕਿਹਾ ਪ੍ਰੀਤ ਹੋਰੀਆਂ ਵੀ ਆ ਜਾਣੀਆਂ, ਤੇ ਪਰ ਫਿਰ ਐਂ ਸੀਗਾ ਛੱਤ ਸਾਢੇ ਬਾਰਾਂ ਇੱਕ ਵਜੇ ਨਾਲ ਪਾਤੀ ਸੀਗੀ। ਫਿਰ ਜਵਾਕ ਸਕੂਲ ਸੀਗੇ ਜੀ, ਜਵਾਕ ਤੁਹਾਨੂੰ ਪਤਾ ਜਵਾਕਾਂ ਦਾ ਤਾਂ ਕੀ ਕੰਮ ਹੁੰਦਾ। ਤੇ ਚਲੋ ਸੁੱਖੀ ਸਾਂਦੀ ਹੈ ਜਿਹੜਾ ਕਿ ਕੰਮ ਇੰਨਾ ਕੁ ਫਤਿਹ ਹੋ ਗਿਆ, ਬਸ ਹੁਣ ਨਿੱਕਾ ਮੋਟਾ ਕੋਈ ਹੋਰ ਕੰਮ ਧੰਦਾ ਜਿਹੜਾ ਉਹ ਕਰ ਲੈਣਗੇ। ਤੇ ਚਲੋ ਜੀ ਆਪਾਂ ਪਾਈਏ ਨੀਰਾ ਚਾਰਾ, ਮੈਂ ਪੱਟਦੀ ਹਾਂ ਉਹਨੇ ਚਾਰ, ਤੇ ਬੱਠਲ ਲਿਆਵਾਂ ਮੰਮੀ ਦੂਜਾ ਵੀ ਲੈ ਆਏਂਗੀ ਤੂੰ? ਮੈਂ ਉਹਨੇ ਚਾਰ ਪੱਟਦੀ ਹਾਂ। ਚਲੋ ਜੀ ਆਪਾਂ ਪੱਟੀਏ ਚਾਰ, ਪਾ ਕੇ ਨੀਰਾ ਚਾਰਾ ਫਿਰ ਚੱਕੂਗੀ। ਭਾਂਡੇ ਸਾਰੇ ਹੀ ਪਏ ਆ, ਪ੍ਰਸ਼ਾਦ ਵਾਲੇ, ਚਾਹ ਵਾਲੇ। ਵੈਸੇ ਤਾਂ ਮੈਂ ਚਾਹ ਚੂ ਵਾਲੇ ਨਾਲ ਦੀ ਨਾਲ ਚੱਕ ਦਿੰਦੀ ਹੁੰਦੀ ਆ, ਜਦੋਂ ਚਾਹ ਪੀਂਦੇ ਆ ਨਾਲ ਦੀ ਨਾਲ ਬਸ ਭਾਂਡੇ ਫਤਿਹ ਕਰ ਦਿੰਦੀ ਹਾਂ, ਨਾਲ ਦੀ ਨਾਲ ਚੱਕ ਦਿੰਦੀ ਹੁੰਦੀ ਹਾਂ। ਫਿਰ ਬਾਹਲਾ ਖਲਿਆਰਾ ਜਿਹਾ ਨਹੀਂ ਪੈਂਦਾ ਜੀ, ਨਹੀਂ ਤਾਂ ਜਗਾਂ ਜੂਠੇ ਭਾਂਡੇ ਜੇ ਪਏ ਰਹਿਣ, ਮੱਖੀਆਂ ਹੀ ਆਈ ਜਾਂਦੀਆਂ ਸਿਆਲ ਦੇ ਵਿੱਚ ਤਾਂ। ਹੁਣ ਤਾਂ ਠੰਡ ਜਿਹੀ ਕੀ ਸ਼ੁਰੂ ਹੋਈ ਆ, ਮੱਖ ਖਾਨਾ ਇੰਨਾ ਆਉਂਦਾ, ਛਾਵੇਂ ਨਾ ਨਾ ਤਾਂ ਛਾਵੇਂ ਬੈਠਣ ਦਿੰਦੇ ਆ ਤੇ ਨਾ ਧੁੱਪੇ। ਕੱਲ੍ਹ ਵੀ ਮੈਂ ਥੋੜ੍ਹਾ ਚਿਰ ਲਾ ਲਿਆ ਸੀ ਸੂਟ ਤੇ, ਤੇ ਕੱਲ੍ਹ ਨੂੰ ਚਲੋ ਦੇਖਾਂਗੇ ਕੀ ਬਣਦਾ। ਆਖਦੇ ਹੁੰਦੇ ਪਹਿਲਾਂ ਸਲਾਹ ਨਹੀਂ ਕਰਦੇ ਹੁੰਦੇ। ਚਲੋ ਆਪਾਂ ਚਾਰ ਪੱਟੀਏ, ਪਹੁੰਚ ਗਏ ਆਪਾਂ ਚਾਰ ਕੇ ਪਾਸ। ਲਓ ਜੀ ਆਪਾਂ ਚਾਰ ਪੱਟਣ ਲੱਗ ਗਏ।
ਹੈਂ, ਆਹ ਕਿਹੜਾ ਤਰੀਕਾ ਚਾਰ ਵੱਟਣ ਦਾ?
ਆਈ ਉਹ ਦੂਜੀਆਂ ਦੂਜੀਆਂ ਟੁੱਟ ਗਈਆਂ, ਕਿੱਥੋਂ ਆਹ ਕਿੱਥੋਂ ਤੋੜੀ ਆ?
ਕਾਰ ਓਲੀ ਵੀ ਤੋੜਤੀ।
ਹਾਂ ਉਹ ਇੱਕ ਟੁੱਟ ਗਈ ਇਹਦੀ ਵੀ, ਉਹ ਤਾਂ ਜਮੀ ਟੁੱਟ ਗਈ ਉਹ ਪਈ, ਉਹ ਦੇਖ ਉੱਧਰ,
ਹੂੰ ਹੂੰ ਦੇਖ ਲਈ, ਉਹਦਾ ਵੈਲਡ ਵੀ ਕਰਾ ਲਿਆ ਸੀ।
ਉਹ ਤਾਂ ਜਮੀ ਗਈ। ਇਹ ਹਜੇ ਕਾਮਯਾਬ ਆ, ਇਹ ਵੀ ਹੱਲੀ ਜਾਂਦਾ ਇੱਕ, ਉਹ ਟੁੱਟੂਗਾ ਵਿਚਾਲੜਾ। ਚੱਲ ਹੋਰ ਲਵਾ ਲੈ, ਇਹ ਤਾਂ ਲੱਗ ਤਾਂ ਜਾਣਗੇ।
ਲੱਗਣ ਨੂੰ ਤਾਂ ਕੀ ਫੈਲਡ ਹੋਇਆ।
ਹਾਂ ਇੱਕ ਤਾਂ ਹੈਗਾ ਇਹਨੂੰ ਹੈ ਨੀ ਮੰਮੀ। ਮੈਂ ਕਿਹਾ ਹੱਥ ਨੇ ਤਾਂ ਸਬਜ਼ੀ ਬਣਾਏ ਲੱਗਦਾ ਕੰਮ ਹੀ ਹੈ ਨਾ।
ਉਹ ਸਬਜ਼ੀ ਤਾਂ ਕਿੰਨਾ ਆਰ ਹੁੰਦਾ।
ਹੂੰ ਉਹ ਆ ਘੰਟਾ ਤੜਕੇ ਲੱਗ ਜਾਂਦਾ। ਅੱਜ ਦੇਖ ਮੰਮੀ ਸੁਨੇਹਾ ਉੱਠੇ ਸੀਗੇ ਹੈ, ਵਧੀਆ ਹੋ ਗਿਆ ਨਾ ਕੰਮ ਸਾਰਾ, ਜਮਾਂ ਨੀ ਆਏ ਜੀ ਭੁਚਾਲ ਜਿਹਾ ਨੀ ਪਿਆ ਤੇ ਵਧੀਆ ਕੰਮ ਹੋ ਗਿਆ, ਵਧੀਆ ਆਰਾਮਦਾਰੀ ਨਾਲ ਕੰਮ ਹੋ ਗਿਆ। ਲਓ ਜੀ ਗੰਧੋਲੀ ਆਪਣੀ ਇਸ ਤਰ੍ਹਾਂ ਬਣ ਗਈ, ਦੱਸਿਓ ਕਮੈਂਟ ਕਰਕੇ ਸੋਹਣੀ ਬਣ ਗਈ। ਹਜੇ ਤਾਂ ਜਦੋਂ ਇਹਦੀ ਲਪਾਈ ਲਪੂਈ ਹੋ ਗਈ, ਹੋਰ ਮਿਸਤਰੀ ਬਾਈ ਕਹਿੰਦਾ ਸੀ ਹੋਰ ਡਿਜ਼ਾਈਨ ਪਾਵਾਂਗੇ ਤੇ ਵੀ ਉਹ ਲਾਈਨਾਂ ਜਿਹੀਆਂ ਵਾਲੇ ਡਿਜ਼ਾਈਨ ਪਾਵਾਂਗੇ, ਫਿਰ ਦੇ ਹੋਰ ਵੀ ਜ਼ਿਆਦਾ ਸੋਹਣੀ ਲੱਗੂਗੀ। ਤੇ ਹਜੇ ਆਪਣੇ ਆਹ ਕੰਧ ਕੁੰਧ ਵੀ ਇਹ ਲਪਾਈ ਕਰਾਉਣੀ ਹੈਗੀ, ਆਹ ਜਿਹੜਾ ਇੱਥੋਂ ਵੀ ਨਿਕਲਿਆ ਪਿਆ ਸਾਰਾ ਇਹ ਲਪਾਈ ਕਰਾਉਣਾ, ਆਹ ਕੰਧ ਵੀ ਲਪਾਈ ਕਰਾਵਾਂਗੇ। ਤੇ ਹਜੇ ਆਹ ਕਹਿੰਦੇ ਜਿਹੜੇ ਮੋਹਰੇ ਜਿਹੇ ਪਏ ਆ ਇਹ ਪਏ ਰਹਿਣ ਦਿਓ, ਕਹਿੰਦੇ ਲੋੜ ਪਊਗੀ ਸ਼ਾਇਦ। ਤੇ ਚਲੋ ਜੀ ਸੋਹਣਾ ਲੱਗਣ ਲੱਗ ਗਿਆ ਇੰਨੇ ਨਹੀਂ। ਬਸ ਹੁਣ ਮਿਸਤਰੀ ਦੀ ਕਰਤੀ ਛੁੱਟੀ ਹੁਣ ਆਪਾਂ ਦੋ ਚਾਰ ਦਿਨ, ਤੇ ਕਹਿੰਦੇ ਭਾਈ ਕਣਕ ਕੁਣਕ ਬੀਜੀਏ ਜਿਹੜੀ ਹੋਰ ਰਹਿੰਦੀ ਹੈ, ਕਹਿੰਦੇ ਲੇਟ ਹੋ ਜਾਂਗੇ ਮੁੜ ਕੇ ਆਦੇ ਹੁੰਦੇ ਆ, ਫਿਰ ਝੋਨੇ ਵਾਲਾ ਵਾਹਣ ਹੁੰਦਾ ਹੈ ਨਾ, ਜੋ ਕਦੋਂ ਦਾ ਵਿਹਲਾ ਹੋਇਆ, ਤੇ ਫਿਰ ਕਣਕ ਨਾ ਦੇ ਲੇਟ ਕਰੀਏ ਕਹਿੰਦੇ, ਫਿਰ ਛੇ ਮਹੀਨਿਆਂ ਦੀ ਹੈ ਨਾ ਫਸਲ ਵਾ ਹੁੰਦੀ ਆ ਆਪਣੀ, ਤੇ ਮੁੜ ਕੇ ਫਿਰ ਮਾੜੇ ਮਾੜੇ ਨਾਲ ਜਦੋਂ ਆਪਾਂ ਵੀ ਮਿਸਤਰੀ ਜੇ ਆਪਾਂ ਲਾਈ ਰੱਖਦੇ ਹੁਣ ਤਾਂ ਹਜੇ ਕੰਮ ਰਹਿੰਦਾ ਥੋੜ੍ਹਾ ਜਿਹਾ ਹੋਰ, ਪਰ ਆਏਂ ਆ ਜੀ ਫਿਰ ਫਸਲ ਦਾ ਵੀ ਨੁਕਸਾਨ ਕਰ ਲਾਂਗੇ ਹੈ ਨਾ, ਜਦੋਂ ਕਣਕ ਲੇਟ ਬੀਜੀ ਲੇਟ ਬੀਜੀ ਜਿਹੜੀ ਫਿਰ ਛੇਤੀ ਹੋ ਜਾਂਦੀ, ਫਿਰ ਕਣਕ ਘੱਟ ਹੁੰਦੀ, ਝਾੜ ਘੱਟ ਦਿੰਦੀ ਹੈ। ਅਤੇ ਬਸ ਆਪਾਂ ਜਾਂਦੇ ਹਾਂ ਜੀ ਧਾਰਾਂ ਕੱਢਣ, ਹਜੇ ਕੱਪੜੇ ਕੁੱਪੜੇ ਆਪਣੇ ਬਾਹਰ ਹੀ ਪਏ ਆ, ਬਸ ਨਹਾਈ ਜਾਵਾਂਗੇ ਜੇ ਇੱਥੋਂ ਹੀ ਚੱਕ ਚੱਕ ਕੇ ਲਈ ਜਾਵਾਂਗੇ, ਪਾਈ ਜਾਵਾਂਗੇ, ਅਤੇ ਫਿਰ ਜਿਹੜੇ ਮਾੜੇ ਇੱਕ ਦੋ ਰਹਿ ਜਾਣਗੇ ਫਿਰ ਉਹਦੀ ਮੈਂ ਸ਼ਾਮ ਨੂੰ ਲਾ ਦੂੰਗੀ ਤੈਅ। ਜਸ਼ਨ ਦੀ ਵਰਦੀ ਵੀ ਪ੍ਰੈਸ ਕਰਕੇ ਰੱਖੂ ਸ਼ਾਮ ਨੂੰ, ਕਿਉਂਕਿ ਸਵੇਰੇ ਤਾਂ ਬਸ ਟਾਈਮ ਹੀ ਨਹੀਂ ਲੱਗਦਾ ਭੱਜਾ ਨੱਸੀ 'ਚ। ਅਤੇ ਫਿਰ ਕੋਈ ਕੱਲ੍ਹ ਨੂੰ ਦੇਖਾਂਗੇ, ਘਰ ਦਾ ਵੀ ਕਰਾਂਗੇ ਮੂੰਹ ਸਿਰ। ਅਤੇ ਚਲੋ ਜੀ ਕੱਢ ਲਈਏ ਆਪਾਂ ਧਾਰਾਂ। ਅਤੇ ਆਹ ਡਿਜ਼ਾਇਨ ਦੇਖੋ ਕਿੱਡਾ ਸੋਹਣਾ ਪਿਆ ਹੈ ਨਾ, ਬਹੁਤ ਜ਼ਿਆਦਾ ਸੋਹਣਾ ਡਿਜ਼ਾਇਨ ਹੈ, ਸੈਂਚਾ ਬਣਾਇਆ ਹੋਇਆ। ਡੈਡੀ ਨੇ ਸਾਨੂੰ ਦੋ ਦਿਖਾਈਆਂ ਸੀ, ਇੱਕ ਹੋਰ ਹੀ ਸੀਗੀ ਫੁੱਲਾਂ ਜਿਹੀ ਵਾਲੀ, ਉਹਦੇ ਲੱਤਾਂ ਬਾਹਾਂ ਜਿਹੀਆਂ ਵਾਲੀਆਂ ਸੀ। ਅਸੀਂ ਆਖਿਆ ਨਹੀਂ ਜਿਹੜੀ ਆਹ ਬਹੁਤ ਸੋਹਣੀ ਲੱਗਦੀ ਹੈ, ਫੋਟੋ ਭੇਜੀ ਸੀ ਡੈਡੀ ਨੇ ਮੈਨੂੰ, ਅਤੇ ਆਹ ਬਾਹਲੀ ਸੋਹਣੀ ਹੈ। ਮੈਂ ਉਹਦੀ ਡੈਡੀ ਨੂੰ ਪਹਿਲੇ ਵਾਰ 'ਚ ਹੀ ਕਹਿ ਤਾ, ਮੈਂ ਕਿਹਾ ਡੈਡੀ ਆਹ ਵਾਲੀ ਲਿਆਓ, ਮੈਂ ਕਿਹਾ ਬਹੁਤ ਵਧੀਆ। ਮੈਂ ਸਾਰਿਆਂ ਨੂੰ ਦਿਖਾਤੀ, ਸਾਰੇ ਕਹਿੰਦੇ ਸਹੀ ਹੈ, ਇਹੀ ਲਿਆਓ, ਅਤੇ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਇਹ। ਚਲੋ ਜੀ ਹੁਣ ਆਪਾਂ ਧਾਰਾਂ ਕੱਢ ਕੇ ਲਿਆਈਏ, ਅਤੇ ਬਾਕੀ ਛੱਤ ਵਾਲਾ ਕੰਮ ਆਪਣਾ ਅੱਜ ਪੈ ਗਈ ਛੱਤ, ਅਤੇ ਸਾਰੇ ਜਣੇ ਦਿਓ ਵਧਾਈਆਂ ਜੀ। ਅੱਗੇ ਭੈਣ ਦੇ ਆਖਣ ਵਾਂਗੂ ਮੈਂ ਭੈਣ ਵਾਲੀ ਵੀਡੀਓ 'ਚ ਦੇਖਿਓ, ਭੈਣ ਆਂਹਦੀ ਮੈਨੂੰ ਲਖਵੀਰੇ ਤੈਨੂੰ ਕਿੰਨਾ ਕੁ ਚਾਅ, ਮੈਂ ਕਿਹਾ ਮੈਨੂੰ ਇੰਨਾ ਜ਼ਿਆਦਾ ਚਾਅ ਚਾਅ ਤਾਂ ਹੁੰਦਾ ਹੀ ਹੈ ਜੀ। ਅਤੇ ਚਲੋ ਆਪਾਂ ਕੱਢ ਕੇ ਲਿਆਈਏ ਧਾਰਾਂ। ਲਓ ਜੀ ਜਸ਼ਨਾ ਆਪਣਾ ਸਬਜ਼ੀ 'ਚ ਪਾਣੀ ਪਾਉਣ ਡਿਆ। ਆਪਣਾ ਸਵੀਮਿੰਗ ਪੂਲ ਤਾਂ ਕਾਫੀ ਊਣਾ ਹੋ ਗਿਆ ਅੱਜ ਹਨਾ। ਹੂੰ ਕੱਲ੍ਹ ਵੀ ਇਹ 'ਚ ਢੋਲ ਭਰਿਆ, ਪਰਸੋਂ ਵੀ ਭਰਿਆ।
ਖਾਲੀ ਹੋ ਚਾਰ।
ਚੱਲ ਕੰਮ ਲਾ ਉਹ ਲੱਗ ਜੂ, ਨਹੀਂ ਤਾਂ ਪਾਣੀ ਪੁੱਤ ਖਰਾਬ ਹੀ ਹੋ ਜਾਣਾ। ਆ ਪੱਤੇ ਡਿੱਗ ਡਿੱਗ ਕੇ ਨਾ ਮੁਸਕ ਜੂਗਾ ਪਾਣੀ। ਤੇ ਡੈਡੀ ਆਪਣੇ ਪਾਈ ਜਾਂਦੇ ਸਬਜ਼ੀ 'ਚ ਪਾਣੀ। ਅਸੀਂ ਡੈਡੀ ਨੂੰ ਆਖਿਆ ਡੈਡੀ ਸਬਜ਼ੀ 'ਚ ਪਾਣੀ ਪਾ ਦਿਓ, ਮੁੜ ਕੇ ਉੱਧਰ ਖੇਤ ਵਾਲੇ ਕੰਮ 'ਚ ਉਲਝ ਜਾਣਗੇ, ਹਜੇ ਪਰਾਲੀ ਪਰੂਲੀ ਚੱਕਣ ਵਾਲੀ ਪਈ, ਫੇਰ ਨਹੀਂ ਟਾਈਮ ਲੱਗਣਾ। ਹਾਂ ਗੋਭੀ ਤਾਂ ਚੱਲ ਪਈ ਡੈਡੀ ਹਨਾ, ਦੂਜੀ ਚੱਲ ਪਈ। ਆਹ ਵੀ ਟੰਗੂਰ ਕੱਢ ਲਿਆ ਇਹਨਾਂ ਨੇ ਵੀ, ਮੈਂ ਦੇਖ ਕੇ ਗਈ ਸੀ। ਹਾਂ ਆਹ ਦੇਖੋ ਆਹ ਕੱਢ ਰੱਖੇ ਆਹ ਸੀ।
ਪੰਜ ਛੇ ਦਿਨ ਹੋ ਗਏ।
ਹੂੰ ਨਹੀਂ ਪਾ ਹੈਂ
ਬਾਹਲੇ ਹੋ ਗਏ ਦਿਨ ਤਾਂ ਬਾਹਲੇ ਹੋ ਗਏ ਨੇ।
ਬਾਹਲੇ ਕਿੱਥੇ ਹੋ ਗਏ ਡੈਡੀ?
ਔਰ
ਦੋ ਦਿਨ ਮਿਸਤਰੀ ਆਇਆ ਇਹ ਤੋਂ ਬਾਅਦ ਤਿੰਨ ਹੂੰ
ਉਹ
ਚਾਰ ਦਿਨ ਹੋਏ ਆ ਹਜੇ।
ਉੱਗੇ ਆਈਆਂ ਆਏ ਕਿਵੇਂ ਫਿਰ ਡੈਡੀ? ਅਸੀਂ ਸਾਰਿਆਂ ਨੇ ਰਲ ਮਿਲ ਕੇ ਲਾਈ ਸਬਜ਼ੀ। ਆ ਕਿੰਨੀਆਂ ਉੱਗੇ ਆਈਆਂ ਆਹ ਦੇ। ਹਾਂ, ਛੇਤੀ ਉੱਗੇ ਆਈਆਂ ਡੈਡੀ। ਉੱਤੇ ਉੱਤੇ ਹੀ ਲਾਏ ਸੀਗੇ ਮੈਂ ਵੀ ਇਹਦੇ ਸਾਰੀਆਂ ਵੱਟਾਂ ਤੇ, ਬਾਹਲੇ ਨਹੀਂ ਥੱਲੇ ਉਹ ਕਰੇ, ਮਾੜੀ ਰੌਲ ਗਦੌਲ ਜੀ ਕਰੀ ਸੀ। ਆਹ ਦੇਖੋ ਜੀ ਕਿੰਨੀਆਂ ਉੱਗੀਆਂ ਆਈਆਂ ਮੂਲੀਆਂ, ਮੂਲੀਆਂ ਮੂਲੀਆਂ ਕਰ ਦਾਂਗੇ। ਚਲੋ ਜੀ। ਜਸ਼ਨ, ਮੈਂ ਤੈਨੂੰ ਇੱਕ ਕੰਮ ਆਖਣ ਆਈ ਸੀ ਪੁੱਤ। ਉਹ ਦੋ ਚਾਰ ਲੱਕੜਾਂ ਚੀਰ ਦੇ, ਫਿਰ ਨਹਾਉਣਾ ਹੋਊਗਾ ਤੂੰ ਪੁੱਤ। ਹੈਂ, ਚੀਰ ਦੇ, ਆ ਜਾ ਫਿਰ, ਆ ਜਾ, ਚੀਰ ਦੇ ਪੁੱਤ। ਸਤਿ ਸ਼੍ਰੀ ਅਕਾਲ। ਕੰਮ ਲਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ। ਪਤਲੇ ਲੀੜੇ ਪਾਈ ਫਿਰਦਾ ਹੈ। ਚਲੋ ਚਲੋ, ਕੰਮ ਕਰਿਆ ਕਰੋ। ਐਡਾ ਹੋ ਗਿਆ ਹੁਣ ਤੂੰ, ਕੰਮ ਕਰਿਆ ਕਰ। ਹੂੰ ਕੰਮ ਤਾਂ ਭਾਈ ਬਹੁਤ ਕਰ। ਓਹ, ਮੂੰਹ ਲਾ ਦੇ। ਆ ਜਿੰਮੀ ਦੀ ਬੜੀ ਗੰਦੀ ਆਦਤ ਹੈ ਜਿੰਮੀ, ਗਲਤ ਬਾਤ ਹੈ। ਚੀਰ ਦੇ ਪੁੱਤ ਬਣ ਕੇ, ਦੋ ਚੀਰ ਦੇ ਬਸ, ਵਾਧੂ ਉਹਦੇ ਵਾਂਗੂ। ਹੈਂ? ਹਾਂ, ਇੱਥੇ ਕੱਢ ਲੈ, ਦੋ ਚੀਰ ਦੇ ਚੰਗਾ। ਮੈਂ ਕੱਢ ਕੇ ਦੇਵਾਂ? ਓਕੇ। ਮੈਂ ਤਾਂ ਆਖਿਆ ਦੋ ਮੈਂ ਚੀਰੀਆਂ ਜਸ਼ਨ ਤੜਕੇ ਚੀਰਤੀਆਂ। ਮੈਂ ਗੱਲ ਕਰ ਚੰਗੀ ਤਰ੍ਹਾਂ ਤਾਂ ਨਹੀਂ ਚੀਰੀਆਂ ਗਈਆਂ, ਪਰ ਮੈਂ ਚੀਰ ਲੀਆਂ। ਲਓ ਜੀ, ਇੱਥੇ ਪਏ ਆ ਬੱਤੇ ਜੇ ਆਪਣੇ। ਚਲੋ ਜੀ, ਮੈਂ ਚੱਕ ਲਾਂ ਦੋਨੇ ਹੱਥਾਂ ਨਾਲ, ਕੁਛ ਨਹੀਂ ਦੀਂਦਾ। ਚੱਲ ਬਈ ਪੁੱਤਰਾ। ਤੜਕੇ ਹਾਈ ਮੇਰੇ ਨਾਲ ਹੋਈ ਜਸ਼ਨ, ਮੈਂ ਚੀਰਿਆ ਮਾਰਿਆ ਕਿੱਥੇ ਕਰਾਂ, ਹੋਰ ਹੀ ਪਾਸੇ ਵੱਜਾ ਕਰੇ। ਬੱਲੇ, ਇੰਨੇ ਨਹੀਂ ਪੁੱਤ, ਬਸ ਉਹ ਹੋ ਗਈ ਇੱਕ ਤਾਂ ਬਹੁਤ ਹੈ। ਇਹਨੂੰ ਹੋਰ ਕਰਦੇ ਵਿਚਾਲੋਂ ਤਿੰਨ ਫਾੜੀਆਂ ਜੀਆਂ ਕਰਦੇ ਇਹਦੀਆਂ ਬੱਤੇ ਦੀਆਂ, ਦੇਖ ਕੇ ਚੰਗਾ ਮਰਾਨ ਲਈ। ਬੱਲੇ, ਸ਼ਾਬਾਸ਼। ਚਲੋ ਚਲੋ ਚਲੋ, ਸਿਆਣੇ ਬੱਚੇ। ਵਾਹ ਬਈ ਵਾਹ। ਹੋਰ ਲਾ ਦੇ ਮਾੜੀ ਜਿਹੀ ਵਿਚਾਲੋਂ ਹਨਾ।
ਐ ਹੁੰਦੀ ਆ ਬੰਦੇ ਸੱਟ।
ਤੇ ਹੋਰ ਕਿਤੇ ਬੁੜੀ ਨੇ ਸੱਟ ਮਾਰਨੀ, ਕਿਤੇ ਬੰਦੇ ਨੇ, ਕਿੰਨਾ ਫਰਕ ਹੁੰਦਾ। ਤੜਕੇ ਮੈਂ ਘੰਟਾ ਲਾਤਾ।
ਇੱਕ ਹੋਰ ਮਾਰ ਵਿਚਾਲੇ ਵੀ, ਵਿਚਾਲੇ ਵਿਚਾਲੇ।
ਇੱਥੇ ਇੱਥੇ ਵਿਚਾਲੇ ਜਮਾ ਸੈਂਟਰ 'ਚ, ਉਰੇ ਉਰੇ ਉਰੇ, ਇੱਥੇ ਬੁੜਕਣਾ ਜਾਵੇ ਬੱਤਾ।
ਕਰ ਲੈ।
ਓ ਮਿਸ। ਮਾਰ ਮਾਰ ਬਸ। ਲੋ ਜੀ, ਜਸ਼ਨ ਦੇ ਡੈਡੀ ਵੀ ਆ ਚੁੱਕੇ ਨੇ। ਆਪਣੇ ਜਿਹੜਾ ਚਾ- ਚਾਚਾ ਆਇਆ ਸੀ, ਉਹ ਆਪਦਾ ਸੱਲ- ਅਹ ਖੇਸ ਤੇ ਸਵਾਟਰ ਆਪਣੇ ਘਰੇ ਹੀ ਭੁੱਲ ਕੇ ਫੜਾ ਕੇ ਆਏ ਆ। ਚਲੋ ਬਾਈ ਚਲੋ, ਬਸ ਬਹੁਤ ਆ ਤਾਂ ਹੋ ਦੂਸਰੀ ਚੀਰ ਦੇ। ਜਸ਼ਨ, ਇੱਧਰ ਛੱਡ ਦੇ ਇੱਧਰ, ਲੈ ਮੈਨੂੰ ਫੜਾ ਦੇ।
ਕਿਵੇਂ?
ਇੱਕ ਉਹ ਪਿਆ।
ਉਧਰ ਲੈ ਗਿਆ ਤੇ ਪਾਪਾ ਜਾ ਕੇ ਇੱਧਰ ਧਰਤਾ ਇੱਕ ਹੋਰ ਆ।
ਇੱਕ ਹੋਰ ਬਚਿਆ, ਅੱਧਾ ਬਚਿਆ ਇੱਕ। ਲੋ ਜੀ, ਜਸ਼ਨ ਦੇ ਡੈਡੀ ਕੀ ਕੁਛ ਕੁਛ ਕਹਿਣਾ ਚਾਹੋਗੇ ਇੰਨੇ ਦਿਨ ਮਿਸ- ਮਿਸਤਰੀ ਨਾਲ ਲਾਏ?
ਠੀਕ ਹੈ।
ਤਾਂ ਕਿਆ ਹੋਊਗਾ, ਥੱਕੇ ਪਏ ਆ।
ਫਿਰ ਵੀ
ਹੋਰ।
ਅੱਜ ਤਾਂ ਬਹੁਤ ਢੂਈ ਦੁਖੂਗੀ ਤੁਹਾਡੀ, ਇਹਨਾਂ ਦੀ ਢੂਈ ਦੁਖਣ ਲੱਗ ਜਾਂਦੀ ਹੈ ਜੀ।
ਹੋਰ ਇਹ ਕਿੰਨਾ ਬੱਜਰੀ ਮਸਾਲਾ ਤੇ ਪਾਤਾ, ਆਪੇ ਪਾਇਆ ਆਪੇ ਫੜਾਇਆ।
ਕਿੰਨਾ ਬਜਰੀ ਮਸਾਲਾ ਸ- ਆਪੇ ਚ ਬੱਠਲ ਚੱਕੇ, ਆਪੇ ਭਰੇ ਔਰ ਬੱਠਲ।
ਪੱਖਾ ਛੱਡੇਗਾ ਡੈਡੀ?
ਇੱਕ ਬੰਦਾ ਹੋਰ ਹੁੰਦਾ ਨਾ ਜੇ ਸੰਨ ਚ।
ਹੈਂ?
ਪੱਖਾ ਛੱਡੇਗਾ?
ਮੈਂ ਤਾਂ ਕੋਈ ਛੱਡਦਾ ਨੀ, ਤੂੰ ਵੀ ਛੱਡਦਾ ਨਾ ਪੱਖਾ, ਤੈਨੂੰ ਹੀ ਗਰਮੀ ਆਉਂਦੀ ਹੈ।
ਸਹੀ ਹੈ। ਇਹ ਹੱਥ ਨੇ ਪਿਓ ਪੁੱਤ ਉਹ ਲੈਣ ਲੱਗ ਜਾਂਦੇ ਜੀ। ਉਹ ਆਹ ਆਹ ਜਸ਼ਨ ਆਖ ਦਿੰਦਾ ਪੱਖਾ ਛ- ਛੱਡਣਾ ਤੇ ਇਹਦਾ ਡੈਡੀ ਆਖ ਦਿੰਦੇ ਆ
ਆਏ ਹੁੰਦਾ ਸੀ ਪਰਸੋਂ ਖਾਣੇ ਦਾ ਤੂੰ ਪੱਕਾ ਛੱਡੋ।
ਮੈਂ ਛੱਡਣ ਨਹੀਂ ਦਿੰਦਾ ਸੀ ਇਹਨੂੰ।
ਮੈਂ
ਨਹੀਂ ਛੱਡਣਾ।
ਮੈਂ ਕਿਹਾ ਨਹੀਂ ਛੱਡਣਾ ਹੈਗਾ, ਛੱਡਣਾ।
ਕਿੰਨੇ ਆ ਕੇ ਨਹੀਂ ਛੱਡਣਾ ਸੀ ਆਖੇ ਨਹੀਂ।
ਬਾਲਾ ਹੁਸ਼ਿਆਰ ਹੈ ਆਪ ਤਾਂ ਪਏ ਇਹਦਾ ਤਾਂ ਉਹ ਪਰੇ ਸਿਰੇ ਤੇ ਪਾਸੇ ਹੋ ਕੇ, ਮੇਰਾ ਮੰਜਾ ਹੁੰਦਾ ਥੱਲੇ ਤੇ ਮੇਰੀ ਗੁਲਫੀ ਬਣਾ ਦਿੰਦਾ ਰਾਤ ਨੂੰ।
ਤੂੰ ਮਜਾ ਪਰੇ ਖਿੱਚ ਲੈ,
ਮੰਜੇ ਦਾ ਜਮਾ ਥੱਲੇ ਹੁੰਦਾ ਇਹਨਾਂ ਦਾ ਮੰਜੇ ਦੇ।
ਪਰੇ ਖਿੱਚ ਲੈ ਕਰ।
ਹੈਂ? ਰਾਤ ਮੈਂ ਪਰੇ ਕੰਧ ਨਾਲ ਲਾ ਲਿਆ, ਗੱਡੀ ਰੱਖ ਮੈਂ ਕਿਹਾ, ਤੇ ਇਹਨੂੰ ਵਿਚਾਲੇ ਕਰਤਾ ਸੀ ਪੱਖੇ ਦੇ ਥੱਲੇ ਜਾਵਾਂ।
ਰਾਤ ਪਰੇ ਖਿੱਚਿਆ ਫਿਰ, ਰਾਤ ਪਰੇ।
ਇਹ ਹੈ ਇਹ ਕਮਾਏਗਾ ਇਹ ਸਾਰੇ ਨਹੀਂ। ਹੁਣ ਮੈਨੂੰ ਕੇਰਾਂ ਦਾ ਪਾਲਾ ਲਾ ਲਾ, ਕੇਰਾਂ ਦਾ ਮੈਂ ਨੱਪ ਲੈਂਦੀ ਹਾਂ, ਫੇਰ ਮੈਨੂੰ ਗਰਮੀ ਹੁੰਦੀ ਆ, ਮੈਂ ਲਾ ਲੈਂਦੀ ਹਾਂ।
ਸਹੀ ਹੈ, ਕੇਰਾਂ ਦਾ ਆਉਂਦੀ ਹੈ ਗਰਮੀ ਜੀ।
ਉਹ ਤੁਰ ਤੂੰ ਤਾਂ ਚੂਰਾ ਹੀ ਕਰ ਦੇਂਗਾ। ਵਿਚਾਲੇ ਮਾਰ।
ਵਿਚਾਲੋਂ ਚੀਰਦੇ ਨਾ ਪੁੱਤ ਉੱਥੋਂ।
ਉਹ ਮੈਂ ਵਿਚਾਲੇ ਹੀ ਮਾਰਿਆ ਸੀ, ਉਹ ਵੀ ਟੁੱਟ ਗਿਆ।
ਉਰੇ ਮਾਰ ਵਿਚਾਲੇ, ਵਿਚਾਲ ਚੀਰ ਦਿੰਦਾ ਡੈਡੀ, ਇਹ ਬਹੁਤ ਵਧੀਆ ਚੀਰਦਾ ਹੈ।
ਇਹਦਾ ਕੋਈ ਸਾਰੇ ਨਹੀਂ ਇਹ।
ਚਲੋ ਜੀ, ਬਸ ਕਰਦੇ ਆਂ ਧਾਰਾਂ।
ਇੱਧਰਲੇ ਪਾਸੇ ਮਾਰ।
ਹੋ ਗਿਆ ਪੰਜ ਵੱਜ ਕੇ ਹੋ ਗਏ ਵੀਹ ਮਿੰਟ ਤੇ ਬਾਕੀ ਤਾਂ ਆਪਣੇ ਉਹੀ ਕੰਮ ਕਾਰ ਹੁੰਦੇ ਆ। ਮੈਂ ਕਿਹਾ ਹਨੇਰਾ ਕਾਹਨੂੰ ਕਰਨਾ, ਆਪਾਂ ਵੀਡੀਓ ਦਾ ਕਰ ਦਿੰਦੇ ਆ ਇੱਥੇ ਐਂਡ। ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਹਨਾ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਤੇ ਬਾਕੀ ਜੀ ਹੋਰ ਤਾਂ ਕੁਛ ਨਹੀਂ, ਵੀਡੀਓ ਨੂੰ ਕਰ ਲਿਆ ਕਰੋ ਫੁੱਲ ਵਾਚ, ਐਡ ਆਉਂਦੀ ਹੈ ਸਕਿਪ ਨਾ ਕਰਿਆ ਕਰੋ, ਐਡ ਦੇਖ ਲਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਹਾਈਪ ਜ਼ਰੂਰ ਕਰ ਦਿਆ ਕਰੋ। ਸਾਰੇ ਭੈਣ ਭਰਾ ਫੁੱਲ ਸਪੋਰਟ ਕਰੋ ਜੀ। ਆਪਣੇ ਜੀ ਹੁਣ ਛੇ ਹਜ਼ਾਰ ਸਬਸਕ੍ਰਾਈਬਰ ਜਿਵੇਂ ਆਪਣੇ ਹੋਣ ਵਾਲੇ ਆ, ਤਾਂ ਪਲੀਜ਼ ਸਾਰੇ ਜਿਹੜੇ ਭੈਣ ਭਰਾ ਹੁੰਦੇ ਆ ਹਨਾ, ਇਹ ਗੱਲ ਜ਼ਰੂਰ ਮੰਨਿਓ ਵੀ ਸਾਰੇ ਜਿਹੜੇ ਵੀਡੀਓ ਸਾਰੇ ਦੇਖਿਆ ਕਰੋ। ਤੁਸੀਂ ਅੱਧੇ ਜਣੇ ਵੀ ਵੀਡੀਓ ਨਹੀਂ ਦੇਖਦੇ, ਵੀ ਮੰਨ ਕੇ ਚੱਲੋ ਤੀਜਾ ਹਿੱਸਾ ਆਪਣੀ ਵੀਡੀਓ ਦੇਖਦੇ ਆ ਸਾਰੇ ਭੈਣ ਭਰਾ, ਤਾਂ ਪਲੀਜ਼ ਸਾਰੇ ਹੀ ਵੀਡੀਓ ਨੂੰ ਦੇਖ ਲਿਆ ਕਰੋ। ਆਪਣੀ ਇਹ ਗੱਲ ਜ਼ਰੂਰ ਮੰਨ ਲਿਓ ਸਾਰੇ ਜਣੇ, ਤਾਂ ਪਲੀਜ਼ ਦੇਖ ਲਿਆ ਕਰੋ ਵੀਡੀਓ ਨੂੰ ਹਨਾ, ਕਿਉਂਕਿ ਵੀ ਵੀ ਮੰਨਦੇ ਆ ਹਨਾ ਵੀ ਕੋਈ ਆਪਾਂ ਇਹ ਨਹੀਂ ਹੁੰਦਾ ਵੀ ਆਪਾਂ ਘਰ ਦੇ ਕੰਮਕਾਰ ਹੀ ਦਿਖਾਉਣੇ ਆ, ਆਪਾਂ ਕੋਈ ਸਪੈਸ਼ਲ ਨਹੀਂ ਕੰਮ ਕਰਦੇ ਹਨਾ, ਵੀ ਆਪਾਂ ਜਿਹੜਾ ਕੰਮਕਾਰ ਆਪਾਂ ਕਰਦੇ ਆ ਉਹੀ ਦਿਖਾਉਣੇ ਆ, ਇਹ ਗੱਲ ਅਸੀਂ ਮੰਨਦੇ ਆ। ਪਰ ਫਿਰ ਵੀ ਜੀ ਐਂ ਹੁੰਦਾ ਗਾ ਵੀ ਵੀਡੀਓ ਜਦੋਂ ਆਪਾਂ ਬਣਾਉਣੇ ਆ ਹਨਾ, ਫਿਰ ਵੀ ਇਹਦੇ ਲਈ ਵੀ ਟਾਈਮ ਕੱਢਣਾ ਪੈਂਦਾ ਗਾ। ਸੌ ਆਪਾਂ ਸੋਚ ਵਿਚਾਰ ਕਰਕੇ ਵੀਡੀਓ ਬਣਾਉਣੀ ਹੁੰਦੀ ਆ ਵੀ ਆਪਾਂ ਕਿਹੜੇ ਕੰਮ ਦਿਖਾਉਣੇ ਆ, ਕਿਹੜੇ ਕੰਮ ਨਹੀਂ ਦਿਖਾਉਣੇ, ਕਿਵੇਂ ਬੋਲਣਾ, ਕਿਵੇਂ ਨਹੀਂ, ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ। ਤਾਂ ਪਲੀਜ਼ ਮਿਹਨਤ ਤਾਂ ਫਿਰ ਵੀ ਲੱਗਦੀ ਹੈ ਜੀ ਹਨਾ, ਤਾਂ ਕਰਕੇ ਪਲੀਜ਼ ਸਾਰੇ ਭੈਣ ਭਰਾ ਵੀਡੀਓ ਨੂੰ ਸਾਰੇ ਦੇਖ ਲਿਆ ਕਰੋ ਜੀ, ਫੁੱਲ ਵਾਚ ਕਰ ਲਿਆ ਕਰੋ। ਹਾਂ, ਬਾਕੀ ਇਹ ਕਿ ਜ਼ਰੂਰ ਕਵਾਂਗੇ ਵੀ ਜੇ ਕੋਈ ਵੀਡੀਓ ਦੇ ਵਿੱਚ ਤੁਹਾਨੂੰ ਨੁਕਸ ਲੱਗਦਾ, ਗਲਤੀ ਲੱਗਦੀ ਹੈ ਸਾਡੀ, ਉਹ ਸਾਨੂੰ ਦੱਸਿਆ ਕਰੋ ਤੇ ਆਪਾਂ ਅੱਗੇ ਤੋਂ ਆਪਦੀ ਜਿਹੜੀ ਗਲਤੀ ਹੈ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਚਲੋ ਜੀ ਕਰਦੇ ਹਾਂ ਐਂਡ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।